ਇਸ ਵੇਲੇ ਦੀ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ ਰੋਪੜ ਤੋਂ ਆਈ ਹੈ, ਜਿੱਥੇ ਦੇ ਇੱਕ ਨਜ਼ਦੀਕੀ ਪਿੰਡ 'ਚ ਇੱਕ ਸੱਤ ਸਾਲਾਂ ਮਾਸੂਮ ਲੜਕੀ ਦੇ ਨਾਲ ਬਲਾਤਕਾਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਣਯੋਗ ਹੈ ਕਿ ਬਲਾਤਕਾਰ ਦੇ ਨਾਲ ਨਾਲ ਉਕਤ ਪੀੜਤਾ ਨਾਲ ਕਾਫੀ ਮਾਰਕੁੱਟ ਵੀ ਕੀਤੀ ਗਈ ਹੈ, ਜਿਸ ਨਾਲ ਉਸ ਦੇ ਚਿਹਰੇ ਦੇ ਸੱਟਾਂ ਦੇ ਨਿਸ਼ਾਨ ਹਨ ਤੇ ਅੱਖ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕਰਦੇ ਹੋਏ ਲੜਕੀ ਦੀ ਸਿਵਲ ਹਸਪਤਾਲ ਰੋਪੜ 'ਚ ਜਾਂਚ ਕਰਵਾਈ, ਪਰੰਤੂ ਉਸ ਦੀ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਮਾਮਲਾ ਰੋਪੜ ਦੇ ਇੱਕ ਨਜ਼ਦੀਕੀ ਪਿੰਡ ਦਾ ਹੈ, ਜਿੱਥੇ ਕਿ ਇੱਕ ਸੱਤ ਸਾਲਾ ਮਾਸੂਮ ਲੜਕੀ ਨਾਲ ਬਲਾਤਕਾਰ ਕੀਤਾ ਗਿਆ। ਲੜਕੀ ਦੀ ਹਾਲਤ ਕੁਝ ਗੰਭੀਰ ਦੱਸੀ ਜਾ ਰਹੀ ਹੈ, ਜਿਸ ਕਾਰਨ ਉਸ ਨੂੰ ਰੋਪੜ ਸਰਕਾਰੀ ਹਸਪਤਾਲ 'ਚ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਵਿਖੇ ਭੇਜ ਦਿੱਤਾ ਗਿਆ ਹੈ। ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਹਸਪਤਾਲ 'ਚ ਮੌਕੇ ਤੇ ਏਡੀਸੀ ਪੂਜਾ ਸਿਆਲ ਪਹੁੰਚ ਗਏ ਸਨ, ਜਿਨ੍ਹਾਂ ਨੇ ਦੱਸਿਆ ਕਿ ਲੜਕੀ ਦੀ ਉਮਰ ਸੱਤ ਸਾਲ ਹੈ ਤੇ ਅ, ਉਸ ਦਾ ਮੁੱਢਲਾ ਇਲਾਜ ਕਰਕੇ ਉਸ ਨੂੰ ਚੰਡੀਗੜ੍ਹ ਪੀਜੀਆਈ ਭੇਜ ਦਿੱਤਾ ਗਿਆ ਹੈ। Mera Punjab News ਲਈ ਲਾਡੀ ਖਾਬੜਾ ਦੀ ਰਿਪੋਰਟ।
ਇਹ ਜੀ ਸਵੇਰੇ ਮੇਰੇ ਕੋਲ ਦਸ ਕੁ ਦਸ ਵਜੇ ਮਦਰ ਫਾਦਰ ਤੇ ਬੱਚਾ ਛੋਟਾ ਜਿਹਾ ਚੱਕੇ ਨਾਲ ਲੈ ਕੇ ਆਏ ਗੋਦੀ 'ਚ, ਨਾਲ ਇੱਕ ਅਮ, ਪੁਲਿਸ ਮੁਲਾਜ਼ਮ ਸੀ ਨਾਲ ਫੀਮੇਲ। ਤੇ ਹਿਸਟਰੀ ਇਹ ਦਿੱਤੀ ਇਹਨਾਂ ਨੇ ਕਿ ਵੀ ਬੱਚਾ ਕੱਲ੍ਹ ਸ਼ਾਮ ਇੱਕ ਕੱਲ੍ਹ ਸ਼ਾਮ ਨੂੰ ਸਾਢੇ ਕੁ ਸੱਤ ਵਜੇ ਇਹਨਾਂ ਦੇ ਘਰ ਦੇ ਨੇੜੇ ਉੱਥੋਂ ਗਾਇਬ ਚੱਕਿਆ ਗਿਆ ਸੀਗਾ ਤੇ ਅੱਜ ਸਵੇਰੇ ਮਤਲਬ ਸਾਢੇ ਕੁ ਅੱਠ ਵਜੇ ਕਿਤੇ ਖੇਤਾਂ 'ਚ ਮਿਲਿਆ। ਤੇ ਬੱਚੇ ਦਾ ਹਾਲਤ ਖਰਾਬ ਸੀ, ਮੂੰਹ ਸੁੱਜਿਆ ਹੋਇਆ ਸੀ। ਮੈਂ ਐਗਜ਼ਾਮਿਨ ਕੀਤਾ ਐਂਡ ਬਲੀਡਿੰਗ ਹੋ ਰੱਖੀ ਸੀ ਪਰ ਐਂਡ ਉਹਨਾਂ ਨੂੰ ਇਹ ਲੱਗਦਾ ਵੀ ਬੱਚ- ਉਹਨਾਂ ਨੇ ਇਹੀ ਕਿਹਾ ਮੈਨੂੰ ਆ ਕਿ ਗਲਤ ਕੰਮ ਹੋਇਆ ਬੱਚੇ ਨਾਲ। ਫਿਰ ਅਸੀਂ ਆਪਣੀ ਕਾਰਵਾਈ ਕੀਤੀ, ਅਸੀਂ ਟ੍ਰੀਟਮੈਂਟ ਸ਼ੁਰੂ ਕੀਤਾ ਇਨੀਸ਼ੀਅਲ ਜਿੰਨਾ ਕਰ ਸਕਦੇ ਸੀ, ਫਾਈਲ ਬਣਾਈ, ਐਡਮਿਟ ਕੀਤਾ। ਫਿਰ ਅਸੀਂ ਕਾਲਸ ਕਰਕੇ ਸਾਰੇ ਡਾਕਟਰਸ ਜਿਹੜੇ ਸੀਗੇ ਬੁਲਾ ਕੇ ਅਸੀਂ।
ਸਰ, ਕਿੰਨੇ ਕੁ ਬਰੂਜ਼ਿਸ ਸੀਗੇ ਬਾਡੀ ਦੇ ਉੱਤੇ?
ਫੇਸ਼ੀਅਲ ਸਵੈਲਿੰਗ ਬਹੁਤ ਜ਼ਿਆਦਾ ਹੈ ਉਹਦੇ।
ਹੂੰ।
ਬਾਕੀ ਤਾਂ ਐਗਜ਼ਾਮੀਨੇਸ਼ਨ ਜਿਹਨੇ ਦੱਸੇ ਮੈਂ ਦੇਖਿਆ ਸੀ ਕਿ ਵੀ ਐਨਲ ਰੈਕਟਮ ਟੀਅਰ ਸੀਗਾ, ਉਹ ਹੈ, ਉਹਦੇ ਲਈ ਕਾਲਸ ਪਾਤੀਆਂ ਸੀਗੀਆਂ ਤੇ ਬਲੀਡਿੰਗ ਜਿਹੜੀ ਹੋਈ ਸੀ ਉਹਦੇ ਲਈ ਟੀਕਾ ਲਵਾਤਾ ਸੀਗਾ ਤਾਂ ਕਿ ਹੋਰ ਫਰਦਰ ਬਲੀਡਿੰਗ ਨਾ ਹੋਵੇ।
ਹੂੰ।
ਕੋਈ ਇੱਦਾਂ ਵੀ ਲੱਗਦਾ ਕਿ ਗਲਾ ਘੁੱਟਣ ਦੀ ਜਾਂ ਮਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਉਹ ਨਹੀਂ ਸੀ। ਪਿੱਠ ਤੇ ਮੈਂ ਸਾਰਾ ਚੈੱਕ ਕੀਤਾ, ਕੋਈ ਬਾਈਟ ਦੇ ਨਿਸ਼ਾਨ ਕੁਝ ਵੀ ਨਹੀਂ ਸੀਗਾ ਅੰਦਰ।
ਨਹੀਂ, ਜਿਹੜੇ ਚਿਹਰੇ ਪਰ ਨਿਸ਼ਾਨ ਤੇ ਉਹਦੇ ਨਾਲ ਕਿਆ ਸਾ?
ਉਹ ਫੇਸ਼ੀਅਲ ਸਵੈਲਿੰਗ ਹੈ ਨਾ ਸਾਰੀ, ਮਾਰਿਆ ਮਤਲਬ ਮੂੰਹ ਤੇ ਮਾਰਿਆ ਗਿਆ ਉਹਦੇ।
ਤੇ ਸਰ, ਐਸ ਫਾਰ
ਹੁਣ ਇਹ ਨਹੀਂ ਪਤਾ ਕੀ ਮਾਰਿਆ ਗਿਆ, ਇਹ ਨਹੀਂ ਪਤਾ ਸਾਨੂੰ।
ਸਟੇਟਸ ਕੀ ਹੈ ਹੁਣ ਬੱਚੇ ਦਾ?
ਬੱਚਾ ਉਹਦਾ ਸਟੇਬਲ ਸੀ, ਵਾਈਟਲ ਸਟੇਬਲ ਹੈ ਉਹਦੇ, ਬਟ ਹੁਣ ਅੰਦਰ ਇੰਜਰੀ ਕਿੰਨੀ ਹੋਈ ਹੈ ਉਹ ਤਾਂ ਹੁਣ ਐਗਜ਼ਾਮਿਨ ਕਰਕੇ ਸਾਡੇ ਡਾਕਟਰਸ ਸਾਰੀ ਟੀਮ ਆਈ ਸੀ ਤੇ ਫਰਦਰ ਅਸੀਂ ਇਵੈਲੂਏਟ ਕਰਨ ਲਈ ਅੱਗੇ ਫਰਦਰ ਪੀਜੀ ਰੈਫਰ ਕੀਤਾ।
ਜੀ। ਹੂੰ। ਸਰ, ਤੁਹਾਡਾ ਨਾਮ ਜੀ?
Doctor S S Bedi.
ਇਹ ਕਿੰਨੇ ਬੰਦਿਆਂ ਦੀ ਟੀਮ ਬੈਠੀ ਸੀ?
ਟੋਟਲ ਕਾਲ ਜਿਹੜੀ ਹੋਈ ਹੈ ਜੀ, ਪੰਜ ਸਾਰੇ ਡਾਕਟਰਸ ਹੈ ਸਾਰੇ ਚ, gynae, surgery, eye, E N T doctor, dental ਸਾਰੇ ਬੁਲਾਏ, ਕਿਉਂਕਿ ਮੇਨ ਫੇਸ਼ੀਅਲ ਟਰਾਮਾ ਬਹੁਤ ਜ਼ਿਆਦਾ ਸੀ ਬੱਚੇ ਦੇ।
ਠੀਕ।
ਦਾ ਕੇਸ ਆਇਆ ਹੈ ਜਿਹਦੇ ਵਿੱਚ ਲੜਕੀ ਦੀ ਉਮਰ ਸੱਤ ਸਾਲ ਦੀ ਹੈ ਤੇ ਇਹਨੂੰ ਹੁਣ ਅੱਜ ਪੀਜੀਆਈ ਰੈਫਰ ਕਰਤਾ ਹੋਇਆ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ।
ਤੇ ਕੋਈ ਕੋਈ ਅਰੈਸਟ ਕੀਤੀ ਗਿਆ ਮੈਮ ਇਸ ਮਾਮਲੇ 'ਚ?
ਨਹੀਂ, ਹਾਲੇ ਕੁਛ ਨਹੀਂ, ਹਾਲੇ ਕੋਈ
ਕੋਈ ਚੋਟਾਂ ਵਗੈਰਾ ਦੇ ਨਿਸ਼ਾਨ ਫੇਸ?
ਫੇਸ ਤੇ ਕਾਫੀ ਨਿਸ਼ਾਨ ਹੈ, ਇੱਕ ਸਾਈਡ ਦੀ ਅੱਖ ਬਿਲਕੁਲ ਬੰਦ ਹੈ ਤੇ ਬਾਕੀ ਚੱਲ ਰਿਹਾ ਹਾਲੇ ਇਨਵੈਸਟੀਗੇਸ਼ਨ।
ਅਸੌਲਟ ਕੀਤਾ ਹੋਇਆ ਬੱਚੇ ਨੂੰ।
ਹਾਂਜੀ।
ਉਹ ਹੋਇਆ ਜੀ, there is it is a very small child, it is a rape case. ਤੋ now she has been referred to P G I. P G I ਬੱਚੇ ਨੂੰ ਇੱਥੋਂ ਫਸਟ ਏਡ ਦੇ ਕੇ ਪੀਜੀਆਈ ਭੇਜ ਰਹੇ ਹਾਂ।
ਮੈਮ, ਕਿੰਨੀ ਕੁ ਉਮਰ ਹੈ?
Age around, ma'am?
She seven years old, ਸੱਤ ਸਾਲ।